ਉਹ ਬਹਾਲਾ ਜੂੜਾ ਹੋਈ, ਰੱਬ ਦਾ ਹੀ ਵਾਸਤਾ ਭਾਈ।
ਚਲੋ ਚਲੋ।
ਤੂੰ ਹਟ।
ਮੈਂ ਕੀ ਕਿਹਾ? ਬੜੇ ਆਏ।
ਉਹ ਬਾਉਣਾ ਕਿ ਨਹੀਂ?
ਹੁਣ ਤਾਂ ਪਾਉਣ ਨਾ ਸ਼ੁਰੂ ਕਰ ਪੁੱਤ ਤੇ
ਬਰਨ ਬਾਰ ਵਾਰ ਸ਼ੁਰੂ ਹੋ ਜੂ ਬਾਹਰ। ਕਿਹੜੀ ਵਾਰ ਹੁੰਦੀ ਆ?
ਪੱਟ
ਬਰਨ ਨਹੀਂ, ਬਰਨ ਠੀਕ ਆ।
ਪੱਟ ਬਾਰ।
ਇਹਨੂੰ ਕਹਿਆ
ਬਰਨ ਵਾਰ ਆ ਸਾਡੀ ਤਾਂ। ਸਾਡੀ ਬਰਨ ਵਾਰ।
ਵੈਸੇ ਇਹਨੂੰ ਨੌ ਹੀ ਨਹੀਂ ਆਉਂਦਾ, ਅੰਗਰੇਜ਼ੀ ਨਹੀਂ ਆਉਂਦੀ।
ਨਹੀਂ ਨਹੀਂ, ਐਕਚੁਅਲੀ ਨਾ ਅਸੀਂ ਤੁਹਾਡੇ ਨਾਲ ਬਹੁਤ ਅੱਗੇ ਅੱਗੇ ਆ।
ਜਾ।
ਆਇਆ ਪੁੱਤ, ਆਇਆ।
ਕਿਵੇਂ ਮਾਰਨ ਮਰਈਆ ਕਰਦੇ ਨੀ।
ਆਇਆ ਆਇਆ ਆਇਆ।
ਕਹਿੰਦਾ ਵਰਲਡ ਵਾਰ 2 ਲੱਗ ਗਈ।
ਬਰਨ ਵਾਰ।
3 3 3।
ਨਹੀਂ, ਸਾਡੀ ਤਾਂ 14ਵੀਂ 13ਵੀਂ ਆ।
ਮੈਂ ਤੇ ਮਾਰ ਦੇ ਰੱਪੜ ਕਰੀ ਬਾਜ਼ੂ।
ਅਸੀਂ ਮਾਰ ਕੇ ਮੁੱਕਾ। ਕਾਹਦੀਆਂ ਸਰਕਾਰਾਂ ਤੁਹਾਡੀਆਂ ਰੋਟੀ?
ਬਗਾਨੇ ਮੁਲਕ ਚ ਪਹਿਲਾਂ
ਹਾਂ, ਤੇਰੀ ਸਰਕਾਰ ਬਾਹਰ ਕੀ ਹੋਇਆ ਛੋਟੀ ਹਾਂ, ਪੈਸੇ ਦੇ ਦੇ ਦਿੱਤੇ ਉਹਦੇ।
ਅਸੀਂ ਕਿਹੜਾ ਪੈਸੇ ਦੇ ਕੇ ਦਿੱਤੇ ਆ?
ਬਗਾਨੇ ਬਗਾਨੇ ਮੁਲਕ ਚ ਭੁਚਾਲ ਆ ਗਿਆ, ਪਹਿਲਾਂ ਉੱਥੇ ਨੂੰ ਸ਼ਿਪ ਤਿਆਰ ਕਰਤੀ, ਆਪਣੇ ਮੁਲਕ ਦਾ ਪਤਾ ਹੀ ਨਹੀਂ।
ਨਾ ਟਕਾ ਪਰਿਆ ਦੁੱਧ।
ਆਪਣੇ ਮੁਲਕ
ਆਪਦੇ ਮੁਲਕ ਦਾ ਪਤਾ ਹੀ ਨਹੀਂ।
ਆ ਜਾ ਬੇਟੇ, ਆ ਜਾ, ਤੇ ਆ ਜਾ।
ਹੋਰ ਚੱਲ।
ਤੇ ਭੱਜ ਓਏ, ਬੜੇ ਆਏ।
ਭੱਜ।
ਹਾਂ, ਸਾਡੇ ਨਾਲ ਖੜਾ ਸਾਡਾ।
ਕੱਪੜੇ ਦੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਬਲੌਗ ਦੀ ਸ਼ੁਰੂਆਤ ਕਰਦੇ ਹਾਂ।
ਮੈਂ ਪੀੜੀ ਹੋਈ।
ਤੇ ਟਾਈਮ ਆ ਜਿਹੜਾ 1:30 ਦਾ ਹੋ ਗਿਆ ਤੇ ਅੱਜ ਮੱਸਿਆ ਦਾ ਦਿਨ ਆ। ਸਾਰਿਆਂ ਨੂੰ ਮੱਸਿਆ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਉਹ ਕੀ ਹੋ ਗਿਆ, ਸ਼ਰਾਧ ਖਤਮ ਹੋ ਗਏ, ਕੀ ਚੜ ਗਏ, ਨਰਾਤੇ। ਕੱਲ ਨੂੰ ਹੋਊਗਾ ਪਹਿਲਾ ਨਰਾਤਾ ਹਨਾ। ਤੇ ਸਾਰਿਆਂ ਨੂੰ ਹੈਪੀ ਨਰਾਤੇ ਤੇ ਵਾਹਿਗੁਰੂ ਕਰੇ ਆ ਨਰਾਤੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਮੇਰੀਆਂ ਵੀ ਹੋਣ ਹਨਾ। ਤੇ ਹੁਣ ਤੁਸੀਂ ਦੇਖ ਲਿਆ ਹੋਣਾ ਮੈਂ ਅੱਜ ਤਿਆਰ ਹੋ ਗਈ। ਅੱਜ ਭਾਗਾਂ ਵਾਲਾ ਦਿਨ ਆ ਵੀ ਅੱਜ ਮੈਂ ਘਰੋਂ ਬਾਹਰ ਨਿਕਲੂੰਗੀ ਤਿਆਰ ਤਿਆਰ ਹੋ ਕੇ। ਤੇ ਆਪਾਂ ਜਾ ਕੇ ਆਉਂਦੇ ਆ ਮਾੜਾ ਜਿਹਾ, ਜਿੱਥੇ ਕਿਤੇ ਟਾਈਮ ਲੱਗਿਆ ਕੈਮਰਾ ਔਨ ਕਰ ਲਾਂਗੇ, ਜ਼ਰੂਰੀ ਕੰਮੇ ਚੱਲੇ ਆ ਹਨਾ। ਤੇ ਵਾਹਿਗੁਰੂ ਕਰੇ ਆਪਣੇ ਸਾਰੇ ਕੰਮ ਵਧੀਆ ਵਧੀਆ ਹੋ ਜਾਣ ਹਨਾ। ਤੇ ਮੈਂ ਕਿਹਾ ਚਲ ਮੈਂ ਬਲੌਗ ਦੀ ਸ਼ੁਰੂਆਤ ਜੀ ਕਰ ਲਾਂ, ਬਾਕੀ ਆਪਾਂ ਦੇਖਾਂਗੇ ਜੇ ਉੱਥੇ ਵੀਡੀਓ ਬਣੀ ਤਾਂ ਬਣਾ ਲਾਂਗੇ, ਜੇ ਨਾ ਬਣੀ ਤਾਂ ਫਿਰ ਆਪਾਂ ਘਰੇ ਆ ਕੇ ਤਾਂ ਬਣਾਵਾਂਗੇ ਹਨਾ। ਥੋੜੀ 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 ਬਣਾ ਲੂੰਗੀ ਜਿੱਥੇ ਜਿੱਥੇ ਟਾਈਮ ਲੱਗਿਆ, ਜਿੱਥੇ ਜਿੱਥੇ ਲੈ ਕੇ ਜਾਣਗੇ। ਬਾਹਲਾ ਤਾਂ ਕਿਤੇ ਜਾਣਾ ਵੀ ਨਹੀਂ, ਟਾਈਮ ਤਾਂ ਤੁਹਾਨੂੰ ਪਤਾ ਵੀ ਕਿੰਨਾ ਹੋ ਗਿਆ, 1:30 2 ਵੱਜ ਗਏ। ਪਹਿਲਾਂ ਇਹ ਮੱਸਿਆ ਜਾ ਕੇ ਆਏ ਨੇ, ਮੱਥਾ ਟੇਕ ਕੇ ਆਏ ਨੇ ਜਹਾਰ ਤੇ ਜਹਾਰ ਦਾ ਡੈਡੀ। ਮੈਂ ਪਾਣੀ ਪੀਣਾ, ਮੈਂ ਪਾਣੀ ਪੀ ਲਵਾਂ। ਤੇ ਅੱਜ ਆਪਾਂ ਬਣਾਈਆਂ ਗੁੜ ਵਾਲੀਆਂ ਰੋਟੀਆਂ ਮਿੱਠੀਆਂ ਰੋਟੀਆਂ, ਮਿੱਠੇ ਪਰੌਂਠੇ ਬਣਾਏ ਸੀਗੇ, ਸਾਡੇ ਬਣਦੇ ਆ, ਉਹਨਾਂ ਨੂੰ ਅਸੀਂ ਇੱਥੇ ਕਹਿੰਦੇ ਆ ਘਿਓਰ, ਕਹਿੰਦੇ ਆ ਘਿਓਰ। ਪਾਣੀ ਪੀ ਲਈਏ। ਚਲੋ ਚੱਲਦੇ ਆ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਯਾਰ ਰੌਲਾ ਨਾ ਪਾਈ, ਠੀਕ ਆ? ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਕੀਤਾ ਹੋਇਆ ਤਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ, ਠੀਕ ਆ ਜੀ? ਠੀਕ ਆ ਜੀ। ਫਰਮਾਇਸ਼ਾਂ ਪਾਉਂਦਾ ਮੇਰੇ ਕੋਲੇ ਵੱਡੀਆਂ ਵੱਡੀਆਂ, ਆਪ ਰੋਜ਼ ਜਾਂਦਾ, ਆਪ ਰੋਜ਼ ਜਾਂਦਾ। ਖੁਸ਼ੀ ਦੇਖਦੇ ਆ ਕੀ ਕਰਦਾ।
ਗੋਹਾ ਮੋੜ ਦੇ ਮੁੰਡੇ।
ਮਿੱਠੀ ਖੁਸ਼ੀ ਗੋਹਾ ਮੋੜਨ ਵਾਲਾ ਬੱਚਿਓ। ਹੁਣ ਤਾਂ ਹਲੇ ਆਰਾਮ ਨਾਲ ਬੈਠੀ ਆ। ਸੁੱਤਾ ਪਿਆ, ਕਿਵੇਂ ਸੁੱਤਾ ਪਿਆ ਯਾਰ। ਕੀ ਮਿੱਟੀ ਆ, ਜੌਂ ਬੀਜਣੇ ਆ, ਮਿੱਟੀ ਆ ਤੇ ਕੀ ਗਿੱਲੀ ਆ, ਗਿੱਲੀ ਆ ਮਿੱਟੀ, ਖੇਤ ਗਿੱਲੇ ਨੇ। ਚਲੋ ਲਾਓ ਦਰਵਾਜ਼ਾ ਲਾ ਲਓ। ਬੱਦਲ ਵੀ ਨਿਕਲਿਆ, ਬੱਦਲ ਦਿਖਾਵਾਂ, ਬੱਦਲ ਵੀ ਆ ਗਏ।
ਪਾਣੀ ਪਿਲਾ ਦੇ। ਚੱਲ ਖੋਲ ਮੁੰਡੀ।
ਹਨਾ
ਨਾ।
ਨਾ ਜਾ ਤਾਂ ਆਇਆ ਹੈਗਾ ਤਾਂ ਹੈਗਾ ਬੱਦਲ ਜਿਹਾ। ਚਲੋ ਵਾਹਿਗੁਰੂ ਸੁੱਖ ਰੱਖੇ। ਓਹੋ, ਕਿਤੇ ਜਾਣਾ ਆਉਣਾ ਕਿਹੜਾ ਸੌਖਾ, ਘਰ ਦਾ ਸਾਰਾ ਕੰਮ ਕਰੋ, ਸਾਰਾ ਕੰਮ ਕਰੋ, ਫੇਰ ਕਿਤੇ ਜਾ ਹੁੰਦਾ। ਬਾਜ਼ਾਰ ਜਿਹੜਾ ਕੰਮ ਸੀਗਾ ਕਰਿਆ ਏ, ਲੈ ਕੇ ਮੈਂ ਕੁਛ ਨਹੀਂ ਆਈ ਬਾਜ਼ਾਰ ਤੋਂ, ਬਸ ਜਿਹੜਾ ਕੰਮ ਸੀਗਾ ਉਹ ਕਰਕੇ ਆਈ ਆ। ਤੇ ਕਾਫੀ ਦਿਨ ਦਾ ਉਹ ਮੇਰਾ ਕੰਮ ਸੀਗਾ, ਮੈਨੂੰ ਐ ਲੱਗਦਾ ਸੀ ਵੀ ਕਰ ਲੈਣਾ ਚਾਹੀਦਾ, ਕਰ ਲੈਣਾ ਚਾਹੀਦਾ, ਬਟ ਜੇ ਉਹ ਜਿਹੜੇ ਕੰਮ ਨੇ ਜਦੋਂ ਹੋਣਾ ਉਹ ਉਦੋਂ ਹੀ ਹੋਣਾ ਹਨਾ। ਤੇ ਅੱਜ ਟਾਈਮ ਲੱਗਿਆ ਤੇ ਅੱਜ ਆਪਾਂ ਜਾਏ ਆਏ। ਹੁਣ ਕਰਦੇ ਆਪਾਂ ਘਰ ਦੇ ਕੰਮ, ਠੀਕ ਆ ਜੀ। ਬਾਜ਼ਾਰ ਦਾ ਗੇੜਾ ਕੱਢਿਆ ਏ, ਜਿੰਨੀ ਕੁ ਵੀਡੀਓ ਬਣੀ ਬਸ ਜਿੰਨੀ ਕੁ ਪੋਸੀਬਲ ਹੋਇਆ ਮੇਰੇ ਤੋਂ ਬਣ ਗਈ ਤਾਂ ਮੈਂ ਬਣਾ ਲਈ। ਤੇ ਬਾਜ਼ਾਰ ਦੇ ਵਿੱਚ ਹਾਲੇ ਅੱਜ ਤਾਂ ਕੋਈ ਖਾਸ ਰੌਣਕ ਜੀ ਹੈ ਨਹੀਂ ਸੀਗੀ ਹਨਾ। ਇੱਕ ਤਾਂ ਅੱਜ ਸੰਡੇ ਆ ਤੇ ਦੂਜਾ ਹਾਲੇ ਜਿਵੇਂ ਕਹਿੰਦੇ ਹੁੰਦੇ ਆ ਲਾਸਟ ਸਰਾਧ ਜਿਹੜਾ ਹੈਗਾ ਹਨਾ, ਬਾਜ਼ਾਰ ਵਾਲੇ ਜ਼ਿਆਦਾ ਮੰਨਦੇ ਆ ਇਹ ਚੀਜ਼ ਨੂੰ, ਤੇ ਆਪਾਂ ਪਿੰਡਾਂ ਵਾਲੇ ਤਾਂ ਨਹੀਂ ਕਰਦੇ, ਕਰਦੇ ਵੀ ਆ ਵੈਸੇ ਲੋਕ ਹਨਾ, ਵੱਧ ਕਰਦੇ ਆ, ਤੇ ਆਪਾਂ ਕਰਦੇ ਨਹੀਂ ਹੈਗੇ। ਉਹ ਕੀ ਪਿਆ ਪੀੜੀ ਤੇ ਕੁਛ ਲਿਫਾਫਾ ਪਿਆ ਉੱਦਾਂ ਹੀ, ਮੈਂ ਕਿਹਾ ਪਤਾ ਨਹੀਂ ਕੀ ਪਿਆ।
ਤੇ ਪਤਾ ਨਹੀਂ ਕੀ ਅੱਖਾਂ 'ਚ ਖਾਜ ਜਿਹੀ ਹੋਈ ਜਾਂਦੀ ਆ। ਤੇ ਹੁਣ ਆਪਾਂ ਕਰਦੇ ਆ ਕੰਮ, ਟਾਈਮ ਆ ਜਿਹੜਾ ਹੋ ਗਿਆ 3:30 ਦਾ। ਤੇ ਚਾਹ ਹੋਰ ਪੀਣੀ ਆ। ਪਹਿਲਾਂ ਮੈਂ ਜਾਂਦੀ ਹੋਈ ਚਾਹ ਪੀ ਕੇ ਨਹੀਂ ਗਈ, ਆ ਕੇ ਪੀਤੀ, ਉਹ ਮੈਨੂੰ ਆਏਂ ਲੱਗਿਆ ਵੀ ਉਹ ਤਾਂ ਥੋੜ੍ਹੀ ਸੀਗੀ ਚਾਹ ਹਨਾ, ਹੋਰ ਚਾਹ ਬਣਾਉਣੀ ਆ। ਨਾਲੇ ਮੇਰੇ ਖਿਆਲ ਨਾਲ ਭਾਂਡੇ ਪਏ ਹੋਣਗੇ ਥੋੜ੍ਹੇ ਜਿਹੇ ਰਸੋਈ 'ਚ, ਉਹ ਧੋਨੇ ਆ ਚਾਹ ਚੂ ਵਾਲੇ। ਤੇ ਨਾਲੇ ਆਪਾਂ ਜੌਂ ਬੀਜਣੇ ਨੇ, ਠੀਕ ਆ ਜੀ, ਜੌਂ ਬੀਜਦੇ ਆ। ਤੁਸੀਂ ਸਾਰੀਆਂ ਭੈਣਾਂ ਨੇ ਜੌਂ ਬੀਜਦੇ ਹੋਣਗੇ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਇੱਥੇ ਮੇਰੇ ਪਤਾ ਨਹੀਂ ਆ ਫਿਣਸੀਆਂ ਜਿਹੀਆਂ ਹੋਈਆਂ ਪਈਆਂ ਨੇ ਤੇ ਕਿੰਨੇ ਦਿਨ ਹੋ ਗਏ ਧਿਆਨ ਹੀ ਨਹੀਂ ਦਿੱਤਾ ਆਪਦੇ ਹਨਾ ਫੇਸ ਵੱਲ। ਲਾਵਾਂਗੇ ਕੱਲ੍ਹ ਨੂੰ ਫੇਸ ਪੈਕ ਬਣਾ ਕੇ ਲਾਉਂਗੀ। ਤੇ ਨਾਲੇ ਆਪਾਂ ਜੌਂ ਬੀਜਦੇ ਆ, ਨਾਲੇ ਕੰਮ ਕਾਰ ਕਰਦੇ ਆ ਤੇ ਦਾਲ ਪਾਣੀ ਦੇਖਦੇ ਆ। ਅੱਜ ਸਵੇਰ ਦਾ ਤਾਂ ਹੁਣ ਸਰ ਗਿਆ ਆਪਣੇ ਮਿੱਠੀਆਂ ਰੋਟੀਆਂ ਨਾਲ, ਤੇ ਹੁਣ ਦੇਖਦੇ ਆ ਸ਼ਾਮ ਨੂੰ ਹੁਣ ਕੀ ਖਾਣਾ ਨਿਆਣਿਆਂ ਨੇ, ਬਣਾਉਂਦੇ ਆ ਕੁਛ। ਆਈ ਆ ਕੰਮ ਤਾਂ ਚਲੋ ਹੌਲੀ ਹੌਲੀ ਤੁਹਾਨੂੰ ਫਿਰ ਪਤਾ ਲੱਗ ਜੂ ਹਨਾ ਵੀ ਕੀ ਕੰਮ ਕਰਕੇ ਆਈ ਆ। ਤੇ ਚਲੋ ਜੁੜੇ ਰਹੋ ਬਲੌਗ ਦੇ ਨਾਲ। ਪਤਾ ਨਹੀਂ ਨੇਸਤੀ ਜਿਹੀ ਪੈ ਗਈ ਕਿਤੇ ਜਾ ਕੇ ਆ ਕੇ, ਮੈਂ ਤਾਂ ਹੀ ਤਾਂ ਮੈਂ ਜਾਂਦੀ ਨਹੀਂ ਹੁੰਦੀ, ਆ ਕੇ ਵੀ ਫੇਰ ਬਸ ਹੋਰ ਤਰ੍ਹਾਂ ਹੋ ਜਾਂਦਾ, ਮੈਂ ਥੱਕ ਗਈ। ਨਾਲੇ ਉਹ ਹਲੋਲੇ 'ਚ ਵੱਧਦਾ ਸਾਡਾ ਆਪਦਾ ਹੀ ਰਾਹ ਬਾਹਲਾ ਖਰਾਬ ਆ, ਬਾਹਲੇ ਹੰਪਾਂ ਜਿਹਾ ਤੇ ਮੈਂ ਤਾਂ ਉਹ ਹੋ ਜਾਂਦਾ ਫਿਰ, ਜਿਹਨੂੰ ਕਮਰ ਦਰਦ ਵਾਲੇ ਨੂੰ ਤਾਂ ਬਾਹਲੀ ਤਕਲੀਫ ਹੁੰਦੀ ਆ ਹਨਾ। ਚਲੋ ਕੰਮ ਕੁਮ ਕਰ ਲਈਏ, ਫਿਰ ਮਿਲਦੇ, ਕੰਮ ਕੁਮ ਕਰਦੇ ਹੋਏ ਮਿਲਦੇ ਆ, ਠੀਕ ਆ ਜੀ। ਆਪਾਂ ਜੌਂ ਬੀਜਾਂਗੇ ਬਾਹਰ, ਨਾਲੇ ਧਾਰਾਂ ਧੂਰਾਂ ਚੋਨੇ ਆ, ਠੀਕ ਆ ਜੀ।
ਤੇ ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਜੌਂ ਬੀਜਣ। ਟਾਈਮ ਉਹੀ ਤੁਹਾਨੂੰ ਪਤਾ ਹੀ ਆ, ਸ਼ਾਇਦ ਇੱਥੇ 4:30 ਦਾ ਟਾਈਮ ਹੋ ਗਿਆ ਸੀਗਾ। ਤੇ ਅਸੀਂ ਕਿਹਾ ਜੌਂ ਬੀਜ ਦਈਏ। ਮਿੱਟੀ ਲਿਆ ਕੇ ਇਹਨਾਂ ਨੇ ਇੱਥੇ ਸਵੇਰੇ ਰੱਖ ਲਈ ਸੀਗੀ, ਉਹ 'ਚ ਹਵਾ ਜਿਹੀ ਪੈ ਗਈ, ਚਲੋ ਥੋੜ੍ਹੀ ਜਿਹੀ ਭੁਰਭੁਰੀ ਜਿਹੀ ਹੋ ਗਈ, ਕਿਉਂਕਿ ਜ਼ਿਆਦਾ ਗਿੱਲੀ ਸੀਗੀ, ਵੀ ਇੰਨਾ ਗਿੱਲੀ ਦੇ ਵਿੱਚ ਜੌਂ ਜਿਹੜੇ ਨਹੀਂ ਸੀ ਠੀਕ ਆਉਣੇ। ਤੇ ਭਾਂਡੇ ਇਸ ਵਾਰ ਸਾਨੂੰ ਲੱਭੇ ਨਹੀਂ ਹੈਗੇ ਕੋਈ, ਤੇ ਫਿਰ ਸਾਡੇ ਕੋਲੇ ਦੋ ਤਾਂ ਆਹ ਪਲਾਸਟਿਕ ਦੀਆਂ ਬਾਲਟੀਆਂ ਵਾਲੇ ਢੱਕਣ 'ਚ ਪਏ ਸੀ ਤੇ ਦੋ ਮੈਂ ਟਰੇਆਂ ਐਕਸਟਰਾ ਜਿਹੀਆਂ ਸਿੱਟਣ ਵਾਸਤੇ ਰੱਖੀਆਂ ਸੀਗੀਆਂ। ਮੈਂ ਕਿਹਾ ਚਲੋ ਵੀ ਜਿਹੜੀਆਂ ਕਿਚਨ ਦੇ ਵਿੱਚ ਆਪਾਂ ਵਰਤਦੇ ਨਹੀਂ, ਮੈਂ ਉਹ ਸਿੱਟਤੀਆਂ ਸੀ। ਤੇ ਫਿਰ ਇਹ ਕਬਾੜ ਵੇਚਣ ਲੱਗੇ, ਮੈਂ ਕਬਾੜ ਦੇ ਵਿੱਚੋਂ ਕਢਵਾਈਆਂ, ਮੈਂ ਕਿਹਾ ਰੱਖ ਲਓ, ਆਪਾਂ ਜੌਂ ਬੀਜਣੇ ਨੇ ਹਨਾ। ਤੇ ਪਤਾ ਨਹੀਂ ਅੱਗੇ ਤਾਂ ਹੁੰਦੇ ਆ ਸਾਡੇ ਕੋਲ ਹਨਾ ਭਾਂਡੇ ਜੇ, ਪਤਾ ਨਹੀਂ ਇਸ ਵਾਰ ਇਹ ਸਿੱਟ ਦਿੰਦੇ ਆ। ਵੈਸੇ ਅਸਲ ਵਿੱਚ ਨਾ ਹਰੇਕ ਸਾਲ ਜੌਂ ਕਰਨ ਤੋਂ, ਬੀਜਣ ਤੋਂ ਬਾਅਦ ਵੀ ਬੀਜੇ, ਮੱਥਾ ਟੇਕਿਆ, ਉਦੋਂ ਬਾਅਦ ਇਹਨਾਂ ਨੇ ਉਹ ਭਾਂਡੇ ਜਿਹੜੇ ਹੁੰਦੇ ਆ ਨਾ, ਬਸ ਉਹ ਮਾਰਨੇ ਆ ਵਗਾ ਕੇ ਜਾਂ ਤਾਂ ਕਬਾੜੀਏ ਨੂੰ ਫੜਾ ਦੇਣੇ ਆ। ਤੇ ਇਸ ਵਾਰ ਹੁਣ ਮੈਨੂੰ ਕੁਛ ਲੱਭਿਆ ਨਹੀਂ, ਫਿਰ ਇਹਨਾਂ ਦੀ ਯਾਦ ਆ ਗਿਆ, ਕਹਿੰਦੇ ਉਹ ਵੀ ਆਪਣੇ ਬਾਲਟੀਆਂ ਦੇ ਢੱਕਣ ਪਏ ਨੇ, ਵੀ ਬਾਲਟੀਆਂ ਤਾਂ ਟੁੱਟ ਗਈਆਂ ਹੁਣ ਹਨਾ। ਤੇ ਆਹ ਬਲਿਊ ਜਿਹੀ ਬਾਲਟੀ ਤਾਂ ਕਿੱਦਣ ਦੀ ਟੁੱਟ ਗਈ, ਮਿੱਠੀ ਨੇ ਤੋੜਤੀ, ਤੇ ਉਹ ਗ੍ਰੀਨ ਜਿਹੀ ਹਾਲੇ ਚਲੋ ਹੈਗੀ ਆ ਬਾਲਟੀ, ਤੇ ਢੱਕਣ ਅਸੀਂ ਕਦੇ ਵੀ ਯੂਜ਼ ਨਹੀਂ ਕਰੇ ਹੈਗੇ। ਅੱਜ ਵੀ ਮਤਲਬ ਇਹਨਾਂ 'ਚ ਪਹਿਲੀ ਵਾਰੀ ਆਪਾਂ ਜੌਂ ਬੀਜਣ ਲੱਗੇ ਆ ਨਾ। ਮੈਂ ਕਿਹਾ ਚਲੋ ਨਵੇਂ ਭਾਂਡੇ ਲਾ ਲਓ ਜੌਂ ਬੀਜਣ ਨੂੰ। ਮੈਂ ਕਿਹਾ ਨਾਲੇ ਇਹਨਾਂ ਨੂੰ ਮੈਂ ਕਹਿੰਦੀ ਵੀ ਸੀਗੀ, ਮੈਂ ਕਿਹਾ ਇਹਨਾਂ ਨੂੰ ਸਿੱਟ ਨਾ ਦਿਓ ਹੁਣ ਨਾ, ਵੀ ਸਾਂਭ ਕੇ ਰੱਖਿਓ, ਵੀ ਜੌਂ ਬੀਜਣ ਤੋਂ ਬਾਅਦ ਇਹਨਾਂ ਨੂੰ ਧੋ ਕੇ ਮਾਂਜ ਕੇ ਫਿਰ ਰੱਖ ਲਵੇ, ਵੀ ਇਹਨਾਂ ਨੂੰ ਕੀ ਹੁੰਦਾ ਵੀ ਹਰੇਕ ਸਾਲ ਜੌਂ ਬੀਜਣ ਨੂੰ ਕੱਢ ਲਵੇ। ਤੇ ਆਪਾਂ ਜੌਂ ਬੀਜ ਦਿੰਦੇ ਹਾਂ। ਤੇ ਇਹ ਵੀ ਇੱਕ ਪਿੰਡਾਂ ਦੇ ਰੀਤੀ ਰਿਵਾਜ ਨੇ ਹਨਾ, ਵੀ ਚਲੋ ਕਰਨੇ ਪੈਂਦੇ ਆ, ਵੀ ਚਲੋ ਹੋਰ ਨਹੀਂ ਕੁਛ ਬੰਦਾ ਆਹੀ ਆਹੀ ਸਮਝ ਲਓ ਵੀ ਅਸੀਂ ਇੱਥੇ 10 ਮਿੰਟ ਬਹਿ ਗਏ ਹਨਾ, ਲਾਈ ਹੋਣਗੇ 20 ਕੁ ਮਿੰਟ ਤਾਂ ਲੱਗੇ ਹੋਣਗੇ ਸਾਨੂੰ ਜੌਂ ਬੀਜਣ ਨੂੰ ਹਨਾ, ਸਾਰਾ ਕੁਛ ਕਰਨ ਨੂੰ 15-20 ਮਿੰਟ ਤਾਂ ਅਸੀਂ ਇੱਥੇ ਇਕੱਠੇ ਹੀ ਬੈਠੇ ਇਹੀ ਲਾ ਲਓ ਹਨਾ। ਕੋਈ ਵੀ ਇਹਦੇ ਵਿੱਚ ਵਹਿਮ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਵੀ ਆਪਣੇ ਮੰਮੀ ਹੋਣੀ ਬੀਜਦੇ ਆਉਂਦੇ ਆ। ਨਾਲੇ ਹਰਿਆਲੀ ਘਰ ਦੇ ਵਿੱਚ ਚੰਗੀ ਹੁੰਦੀ ਆ ਹਨਾ, ਕਿੰਨੀ ਗ੍ਰੀਨਨੈਸ ਕੀ ਹੁੰਦੀ ਆ, ਗ੍ਰੀਨਰੀ, ਵੀ ਵਧੀਆ ਲੱਗੂਗੀ ਜਦੋਂ ਆਪਣੇ ਜੌਂ ਹੋਣਗੇ, ਹੈ ਨਾ। ਨਾਲੇ ਕਹਿੰਦੇ ਹੁੰਦੇ ਵੀ ਜੌਂ ਵੀ ਇੱਕ ਖੁਸ਼ੀ ਦਾ ਪ੍ਰਤੀਕ ਹੁੰਦਾ, ਵੀ ਜਦੋਂ ਆਪਣੀ ਫਸਲ ਦੱਸਦੇ ਆ ਜੌਂ, ਵੀ ਜਿਸ ਹਿਸਾਬ ਨਾਲ ਤੁਹਾਡੇ ਜੌਂ ਉੱਗਣਗੇ ਨਾ, ਉਸ ਹਿਸਾਬ ਨਾਲ ਤੁਹਾਡੀ ਜਿਹੜੀ ਆਉਣ ਵਾਲਾ ਸਾਲ ਆ, ਫਸਲ ਆ, ਉਹ ਉੱਦਾਂ ਦੀ ਉਹ ਹੁੰਦੀ ਆ। ਅਤੇ ਪਿਛਲੇ ਸਾਲ ਵੀ ਆਪਣੇ ਜੌਂ ਬਹੁਤ ਵਧੀਆ ਹੋਏ ਸੀਗੇ ਅਤੇ ਫਸਲ ਵੀ ਬਹੁਤ ਵਧੀਆ ਹੋਈ, ਅਤੇ ਹਰੇਕ ਸਾਲ ਇੱਦਾਂ ਹੀ ਹੁੰਦਾ ਆ, ਹੈ ਨਾ। ਅਤੇ ਇਸ ਵਾਰ ਵੀ ਹੁਣ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਾਰੇ ਜਿੰਨੇ ਵੀ ਆ ਤਿਉਹਾਰ ਆਉਣੇ ਆ, ਜਿੰਨਾ ਵੀ ਜੋ ਵੀ ਲਾਈਫ ਦੇ ਵਿੱਚ ਜੋ ਵੀ ਹੁੰਦਾ, ਜਿੱਦਾਂ ਹੁਣ ਸਾਡੇ ਨਾਲ ਕਿੰਨਾ ਕੁਛ ਚੱਲਿਆ, ਵਾਹਿਗੁਰੂ ਅੱਗੇ ਅਰਦਾਸ ਕਰਦੇ ਆ, ਵਾਹਿਗੁਰੂ ਇਹ ਸਾਰੇ ਕਾਸੇ ਦਾ ਨਾਸ਼ ਕਰੋ, ਹੈ ਨਾ। ਜੋ ਕਿਸੇ ਨੂੰ ਤੰਗ ਕਰਦਾ ਭਾਈ ਉਹਨੂੰ ਸਜ਼ਾ ਦੇਵੋ ਵੀ, ਹੈ ਨਾ। ਜਦੋਂ ਅਸੀਂ ਕਿਸੇ ਦੀ ਲਾਈਫ ਦੇ ਵਿੱਚ ਕੋਈ ਵੀ ਇੰਟਰਫੇਅਰ ਕਰਾਂਗੇ, ਫਿਰ ਅਗਲਾ ਤਾਂ ਭਾਈ ਤੁਹਾਨੂੰ ਬੋਲ ਕੇ ਜਵਾਬ ਦਊਗਾ ਹੀ। ਤੁਸੀਂ ਨਾ ਕਰੋ, ਮੈਂ ਨਹੀਂ ਬੋਲ ਕੇ ਜਵਾਬ ਦਊਂਗੀ, ਹੈ ਨਾ, ਕਿਉਂਕਿ ਤਕਲੀਫ ਹੁੰਦੀ ਆ। ਕਹਿੰਦੇ ਨੇ ਵੀਡੀਓ ਦੇ ਵਿੱਚ ਬੋਲਦੀ ਆ। ਤੁਸੀਂ ਪਹਿਲੀ ਗੱਲ ਤੁਸੀਂ ਇਹ ਤਾਂ ਸੋਚ ਕੇ ਦੇਖੋ ਵੀ ਮੈਂ ਬੋਲਣ ਵੀ ਤਾਂ ਉਦੋਂ ਹੀ ਲੱਗੀ ਹਾਂ ਜਦੋਂ ਤੁਸੀਂ ਸਾਨੂੰ ਤੰਗ ਕਰਦੇ ਹੋ। ਵੀ ਜਿੱਦਾਂ ਸਿਰ ਦੇ ਉੱਤੇ ਜੀ ਪਾਣੀ ਲੰਘਣ ਵਾਲੀ ਗੱਲ ਹੋ ਗਈ ਹੈ ਨਾ। ਵੀ ਇਹ ਪਹਿਲੀ ਗੱਲ ਤਾਂ ਤੁਸੀਂ ਫੋਨ ਕਰ ਕਰਕੇ ਕਾਟੋ ਦੀਆਂ ਨੂੰਹਾਂ ਫੋਨ ਕਰ ਕਰਕੇ ਪੰਪ ਭਰਦੀਆਂ ਨੇ, ਕਾਟੋ ਖੁਦ ਵੀ ਤਾਂ ਭਰਦੀ ਹੋਈ ਆ ਪੰਪ, ਕਿਉਂਕਿ ਕਾਟੋ ਦਾ ਤਾਂ ਕੰਮ ਆ, ਕਾਟੋ ਤਾਂ ਘਰੇ ਆ ਕੇ ਚੁਗਲੀਆਂ ਕਰ ਦਿੰਦੀ ਆ ਪਿੱਠ ਦੇ ਪਿੱਛੇ, ਮਤਲਬ ਮਾੜੀ ਜਿਹੀ ਪਿੱਠ ਮਰੋੜੀ ਨਹੀਂ ਯਾਰ ਜਦੇ ਚੁਗਲੀ ਸ਼ੁਰੂ ਹੋ ਜਾਂਦੀ ਆ ਕਾਟੋ ਦੀ, ਤਾਂ ਇਹ ਆਦਤ ਆ। ਕਿਉਂਕਿ ਮੈਂ ਸਾਰਿਆਂ ਦੀ ਰਗ ਰਗ ਤੋਂ ਵਾਕਫ ਆ, ਮੈਨੂੰ ਸਾਰਿਆਂ ਦਾ ਪਤਾ ਵੀ ਇਹ ਕਿੱਦਾਂ ਦੀਆਂ ਨੇ, ਕਿੱਦਾਂ ਚੁਗਲੀਆਂ ਕਰਦੀਆਂ ਨੇ, ਕਿਉਂਕਿ ਇਹਨਾਂ ਨੂੰ ਆਪ ਤਾਂ ਘਰੇ ਤਾਂ ਕੋਈ ਕੰਮ ਹੈ ਨਹੀਂ ਗਾ, ਮੇਰੇ ਵਾਂਗੂ ਥੋੜ੍ਹੀ ਇਹਨਾਂ ਨੇ ਕੰਮ ਕਰਨਾ, ਲੇਲੇ ਪੇਪੇ ਕਰਕੇ ਕੰਮ ਛੱਡ ਕੇ ਚਾਹੇ ਭਾਵੇਂ ਰਸੋਈ ਦੀ ਸਲੈਬ 'ਤੇ ਸੁੰਡੀਆਂ ਹੀ ਫਿਰਦੀਆਂ ਹੋਣ। ਸੁੰਡ ਫਿਰਦੇ ਤਾਂ ਮੈਂ ਅੱਖੀਂ ਦੇਖੇ ਹੋਏ ਨੇ, ਆਪ ਦੇਖੇ ਹੋਏ ਨੇ। ਅਤੇ ਧਾਰ ਚੋ ਕੇ ਗੋਹੇ ਵਾਲੀ ਬਾਲਟੀ ਲਿਬੜੀ ਹੋਈ ਵੀ ਮੱਝ ਥੱਲੇ ਫੋਸ ਨਹੀਂ ਮੋੜਨਾ, ਧਾਰ ਚੋ ਲੈਣੀ ਆ, ਹੈ ਨਾ, ਇੱਦਾਂ ਦੀਆਂ ਨੇ ਇਹ। ਅਤੇ ਉਹੀ ਬਾਲਟੀ ਲਿਜਾ ਕੇ ਸਲੈਬ 'ਤੇ ਰੱਖ ਦੇਣੀ ਆ, ਸਲੈਬ ਦੇ ਉੱਪਰ ਭਾਵੇਂ ਸੁੰਡੀਆਂ ਫਿਰਨ, ਭਾਵੇਂ ਸੁੰਡ ਫਿਰਨ, ਕੁਛ ਫਿਰੇ, ਠੀਕ ਆ ਜੀ। ਅਤੇ ਦੂਜੇ ਦੀ ਲਾਈਫ ਦੇ ਵਿੱਚ ਇੰਟਰਫੇਅਰ ਕਰਨਾ ਬੰਦ ਕਰ ਦਿਓ ਤੁਸੀਂ। ਇਹ ਸਾਡੀ ਲਾਈਫ ਆ, ਜ਼ਮੀਨ ਜਾਇਦਾਦ ਦਾ ਰੌਲਾ ਚਾਹੇ ਕੁਛ ਵੀ ਆ, ਇਹ ਤੁਸੀਂ ਕਿਉਂ ਪੰਗੇ ਲੈਂਦੇ ਹੋ? ਕੋਈ ਕਿਸੇ ਨੂੰ ਪਾਣੀ ਦਿੰਦਾ ਸੀ, ਕੋਈ ਲੈਂਦਾ ਸੀ। ਜੇ ਤੁਸੀਂ ਆ ਕੇ ਕਾਟੋ ਦੀ ਕਾਟੋ ਤੈਂ ਅਤੇ ਤੇਰੀਆਂ ਨੂੰਹਾਂ ਨੇ ਆ ਕੇ ਟੰਗ ਫਸਾਈ ਆ, ਤਾਂ ਕਾਟੋ ਤੇਰੀਆਂ ਟੰਗਾਂ ਹੁਣ ਮੈਂ ਫੜੀਆਂ ਹੋਈਆਂ ਨੇ, ਠੀਕ ਆ, ਤੇਰੀਆਂ ਟੰਗਾਂ ਹੁਣ ਮੇਰੇ ਹੱਥ 'ਚ ਨੇ। ਤੂੰ ਇੰਨਾ ਸੋਚ ਲਾ ਵੀ ਤੂੰ ਇੰਨਾ ਸੋਚ ਵੀ ਬੁਰਾਈ ਹਮੇਸ਼ਾ ਹਾਰਦੀ ਹੁੰਦੀ ਆ, ਜਿਹੜੀ ਸੱਚ ਆ ਉਹਦੀ ਜਿੱਤ ਹੁੰਦੀ ਹੁੰਦੀ ਆ, ਅਤੇ ਉਹਦਾ ਪ੍ਰਤੀਕ ਦੁਸਹਿਰਾ ਆ ਰਿਹਾ ਤੁਹਾਡੇ ਸਾਹਮਣੇ ਆ, ਹੈ ਨਾ। ਵੀ ਅੱਛਾਈ ਹਮੇਸ਼ਾ ਜਿੱਤਦੀ ਆਉਂਦੀ ਹੈ ਅਤੇ ਬੁਰਾਈ ਹਮੇਸ਼ਾ ਹਾਰਦੀ ਆਉਂਦੀ ਹੈ। ਤੁਸੀਂ ਰੋਣ ਦਾ ਤੁਹਾਡਾ ਰੂਪ ਧਾਰਿਆ ਹੋਇਆ, ਦੇਖਿਓ ਸਹੀ, ਰੋਣ ਵਾਲਾ ਹੀ ਹਸ਼ਰ ਹੋਣਾ ਤੁਹਾਡਾ, ਜਦੋਂ ਵੀ ਹੋਣਾ ਤੁਹਾਡਾ ਰੋਣ ਵਾਲਾ ਹੀ ਹੋਣਾ। ਤੁਸੀਂ ਮੰਜੇ 'ਤੇ ਪੈ ਕੇ ਕਾਟੋ, ਤੈਨੂੰ ਤਾਂ ਅਧਰੰਗ ਹੋਵੇ ਉਹ ਵੀ ਡਬਲ, ਇੱਕ ਵਾਰੀ ਸਿਰ ਕੰਨੀਓ ਹੋਵੇ, ਇੱਕ ਵਾਰੀ ਪੈਰਾਂ ਕੰਨੀਓ ਹੋਵੇ, ਤੈਨੂੰ ਫੇਰ ਪਤਾ ਲੱਗੇ ਵੀ ਜਿਵੇਂ ਤੈਨੂੰ ਪਤਾ ਲੱਗੂਗਾ ਨਾ ਮੰਜੇ 'ਤੇ ਪੈ ਕੇ ਕਿਵੇਂ ਹਾਏ ਹਾਏ ਕਰੇਂਗੀ ਕਿ ਤੂੰ ਸਾਡੀ ਲਾਈਫ ਦੇ ਵਿੱਚ ਕਾਟੋ ਆ ਕੇ ਇੰਟਰਫੇਅਰ ਕਰਦੀ ਆ, ਹੈ ਨਾ। ਇਹ ਪਾਣੀ ਦੇਣ ਵਾਲੇ ਨੇ ਦਿੱਤਾ ਸੀ, ਲੈਣ ਵਾਲੇ ਲਿਆ ਸੀ, ਉਹਨਾਂ ਦੇ ਬਾਪ ਦੀ ਮੋਟਰ ਸੀਗੀ, ਦੋਹਾਂ ਧਿਰਾਂ ਦੀ ਬਾਪ ਦੀ ਸੀ, ਮੈਂ ਇਹ ਵੀ ਨਹੀਂ ਕਹਿੰਦੀ ਸਾਡੇ ਇਕੱਲਿਆਂ ਦੀ ਆ, ਹੈ ਨਾ। ਵੀ ਤੇਰਾ ਕੀ ਮਤਲਬ ਸੀ ਜਾਂ ਤੇਰੀਆਂ ਨੂੰਹਾਂ ਦਾ ਕੀ ਮਤਲਬ ਸੀ? ਤੂੰ ਵੀ ਤਾਂ ਆਪਦੇ ਸਹੁਰੇ ਦੀ ਜ਼ਮੀਨ ਜਾਇਦਾਦ 'ਚ ਬੈਠੀ ਆ, ਤੈਂ ਕਿਹੜਾ ਆਪ ਮੁੱਲ ਖਰੀਦੀ ਹੋਈ ਆ? ਜੇ ਖਰੀਦੀ ਹੋਈ ਆ ਤਾਂ ਮੈਨੂੰ ਦੱਸ। ਤੂੰ ਵੀ ਤਾਂ ਲੋਕਾਂ ਨੂੰ ਆਪਦੇ ਦਿਓਰਾਂ ਜੇਠਾਂ ਨੂੰ ਠੱਗ ਠੱਗ ਕੇ ਬਣੀ ਹੋਈ ਆ, ਉਹੀ ਸ਼ਿਕਸ਼ਾ ਤੂੰ ਆਪਦੀਆਂ ਨਣਦ ਦੀਆਂ ਨੂੰਹਾਂ ਨੂੰ ਦੇਈ ਜਾਂਦੀ ਆ ਵੀ ਤੁਸੀਂ ਵੀ ਠੱਗ ਲਓ, ਤੁਸੀਂ ਵੀ ਠੱਗ ਲਓ। ਥੋੜ੍ਹੀ ਜਿਹੀ ਅਕਲ ਨੂੰ ਹੱਥ ਮਾਰ ਲਾ ਕਾਟੋ, ਸਮਾਂ ਉਹੀ ਆ ਗਿਆ ਮੁੜ ਕੇ, ਹੁਣ ਦੁਸਹਿਰਾ ਆ ਗਿਆ, ਅਕਲ ਨੂੰ ਹੱਥ ਮਾਰ ਲਾ ਵੀ ਤੇਰੇ 'ਤੇ ਹੁਣ ਕੀ ਬਣਨਾ ਤੇਰਾ।
ਇੰਨੀ ਗਰਮੀ ਆ, ਉਰੇ ਹਵਾ ਲੱਗੀ ਆ ਮਾੜੀ ਜੀ, ਮੈਂ ਤਾਂ ਪਾਗਲ ਹੋਣ ਵਾਲੀ ਹੋ ਗਈ, ਇੰਨੀ ਜ਼ਿਆਦਾ ਗਰਮੀ ਆ। ਇੰਨੀ ਹਵਾ ਆਉਂਦੀ ਸੀ, ਦਰਵਾਜ਼ਾ ਖੋਲ ਦਿੰਦੇ।
ਜੌਂ ਬੀਜ ਤੇ ਆਪਾਂ ਨੇ ਹੁਣ ਅੰਦਰ ਰੱਖ ਦਿੰਨੇ ਇਹਨਾਂ ਨੂੰ। ਲੈ ਗਏ ਇਹ ਪੰਜ ਕਹਿ ਭਾਂਡੇ ਵੀ ਬੀਜ ਤੇ ਪੰਜ ਹੋ ਗਏ,
ਛੇ।
ਪੰਜ ਨੇ।
ਇੱਕ ਬਾਹਰ।
ਅੱਛਾ, ਇੱਕ ਬਾਹਰ ਬੀਜਿਆ ਭਾਈ ਖੇਤ 'ਚ। ਹਾਏ ਹਾਏ, ਲੈ ਆਪਾਂ ਵੀ ਫੱਟਾ ਚੱਕ ਦਈਏ, ਲੈ ਧਾਰਾ ਚੋਈਏ। ਹਾਏ ਹਾਏ, ਬਾਹਲੀ ਜ਼ਿਆਦਾ ਗਰਮੀ ਆ, ਪਸੀਨੋ ਪਸੀਨੀ ਹੋ ਗਈ ਮੈਂ ਤਾਂ। ਅੰਦਰ ਰੱਖਤੇ ਕਮਰੇ 'ਚ ਤੇ ਫਿਰ ਇਹਨਾਂ ਨੂੰ ਪਾਣੀ ਲਾਉਂਦੇ ਰਹਾਂਗੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਵਧੀਆ ਵਧੀਆ ਜੰਮਣ। ਕਹਿੰਦੇ ਹੁੰਦੇ ਆ ਵੀ ਜਿੰਨੇ ਵਧੀਆ ਆਪਣੇ ਜੌਂ ਜਿਹੜੇ ਜੰਮਦੇ ਆ, ਉਨੀ ਆਪਾਂ ਨੂੰ ਵਧੀਆ ਰਹਿੰਦਾ ਆਉਣ ਵਾਲਾ ਸਾਲ ਹਨਾ ਆਪਣਾ। ਕਹਿੰਦੇ ਹੁੰਦੇ ਆ ਇਹ ਮੰਮੀ ਉਹਨਾਂ ਦੇ ਬਜ਼ੁਰਗਾਂ ਦੀ ਕਹਿਣ ਦੀ ਗੱਲ ਆ ਹਨਾ, ਵੀ ਜਿਸ ਸਾਲ ਆਪਣੇ ਜੌਂ ਵਧੀਆ ਸਾਰੇ ਹੋਣ ਉਹ ਬਹੁਤ ਵਧੀਆ ਹੁੰਦੇ ਆ। ਆਪਣੇ ਤਕਰੀਬਨ ਤਕਰੀਬਨ ਵਧੀਆ ਹੀ ਹੁੰਦੇ ਆ ਸਾਰੇ ਸਾਲ। ਤੇ ਜਿਹੜੇ ਸਾਲ ਜੁਝਾਰ ਹੋਇਆ ਸੀ ਨਾ ਆਪਣੇ ਜੌਂ, ਉਸ ਸਾਲ ਅੱਡੇ ਅੱਡੇ ਜੌਂ ਹੋ ਗਏ ਤੀ ਧਰਤੀ ਤੋਂ ਲੈ ਕੇ, ਮਤਲਬ ਐਡੇ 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 ਜੌਂ ਸੀਗੇ ਧਰਤੀ ਤੋਂ ਲੈ ਕੇ ਸੀਗੇ, ਮਤਲਬ ਫੁੱਟ 1.5 ਫੁੱਟ ਲੰਬੇ ਹੋ ਗਏ ਸੀਗੇ ਜੌਂ, ਇੰਨੇ ਸੋਹਣੇ ਜੌਂ ਜੰਮੇ ਸੀ। ਹਾਏ ਹਾਏ, ਬਾਹਲੀ ਜ਼ਿਆਦਾ ਗਰਮੀ ਆ। ਦੁਸਹਿਰਾ ਆ ਗਿਆ ਐਤਕੀ ਤਾਂ ਮੈਨੂੰ ਲੱਗਦਾ ਦੀਵਾਲੀ ਨੂੰ ਵੀ ਇੱਕਣੇ ਗਰਮੀ ਪਊਗੀ। ਵਿੱਚੇ ਕਹੀ ਜਾਂਦੇ ਠੰਡ ਵੱਧ ਪੈਣੀ ਆ, ਵਿੱਚੇ ਹੁਣ ਗਰਮੀ ਤਾਂ ਇੰਨੀ ਆ, ਪਤਾ ਨਹੀਂ ਕੀ ਆ। I hope ਸਾਰਿਆਂ ਨੇ ਬੀਜ ਤੇ ਹੋਣਗੇ। ਗਰਮੀ ਬਹੁਤ ਜ਼ਿਆਦਾ ਆ। ਟਾਈਮ ਆ ਜਿਹੜਾ 5 ਵੱਜ ਗਏ। ਇਹ ਵੀ ਪਿੰਡਾਂ ਦੇ ਰੀਤੀ ਰਿਵਾਜ ਨੇ ਵੀ ਚਲੋ ਬੀਜ ਲਈਦੇ ਨੇ, ਵੀ ਜਿਵੇਂ ਸਾਰੇ ਬੀਜਦੇ ਆਪਾਂ ਬੀਜ ਲੈਂਦੇ ਆ ਹਨਾ। ਤਕਰੀਬਨ ਤਕਰੀਬਨ ਮੈਨੂੰ ਲੱਗਦਾ ਪੰਜਾਬ 'ਚ ਤਾਂ ਸਾਰੇ ਬੀਜਦੇ ਹੀ ਨੇ ਹਨਾ, ਸਾਰੇ ਸਾਰੇ ਘਰਾਂ 'ਚ ਬੀਜੇ ਜਾਂਦੇ ਹੋਣਗੇ ਹਨਾ, ਕੋਈ ਉਹ ਹੋਊ ਜਿਹੜਾ ਬੀਜਦਾ ਨਹੀਂ ਹੋਣਾ। ਲੋਕ ਤਾਂ ਉਹ ਵੀ ਲਾਉਂਦੇ ਆ ਹਨਾ, ਕੀ ਕਹਿੰਦੇ ਹੁੰਦੇ ਆ ਉਹਨੂੰ, ਸਾਂਝੀ ਮਾਤਾ। ਮੈਂ ਨਹੀਂ ਕਦੇ ਵੀ ਲਾਈ ਨਹੀਂ ਹੈਗੀ ਸਾਂਝੀ। ਪਹਿਲਾਂ ਜਿਸ ਸਾਲ ਜਹਾਰ ਨੇ ਹੋਣਾ ਸੀ ਉਸ ਸਾਲ ਜਹਾਰ ਦੀ ਦਾਦੀ ਨੇ ਲਾਈ ਸੀ, ਸਾਂਝੀ ਲਾਈ ਸੀ ਕਿ ਨਹੀਂ ਬਰੋਟਾ ਲਾਇਆ ਸੀ, ਪਤਾ ਨਹੀਂ ਕੀ ਸੀਗਾ। ਮੈਂ ਨਹੀਂ ਕਦੇ ਵੀ ਨਹੀਂ ਲਾਈ, ਮੈਂ ਬਣਾਈ ਵੀ ਨਹੀਂ ਕਦੇ। ਉਹ ਬਣਾਉਂਦੇ ਹੁੰਦੇ ਸੀਗੇ ਦਾਦੀ ਇਹਨਾਂ ਦੇ, ਵਿੱਚ ਦੀ ਹਟ ਗਏ ਸੀ ਫਿਰ ਉਸ ਸਾਲ ਪਤਾ ਨਹੀਂ ਕਿਵੇਂ ਹਨਾ ਲਾ ਲਈ, ਵੀ ਕਹਿੰਦੇ ਚੱਲ ਲਾ ਲੈਂਦੇ ਆ ਲਾ ਲੈਂਦੇ ਆ। ਬਣਾ ਥੋੜ੍ਹਾ ਜਿਹਾ ਇੰਨਾ ਕੁ, ਥੋੜ੍ਹੇ ਜਿਹੇ ਥਾਂ 'ਚ ਪੰਜ ਸੱਤ ਕਤਾਰੇ ਬਣਾ ਕੇ ਉਹ ਕੀ ਕੀ ਹੁੰਦਾ ਸਾਰਾ ਕੁਛ ਬਣਾ ਕੇ ਮਿੱਟੀ ਦਾ ਸਾਰਾ ਕੁਛ ਲਾ ਲਿਆ। ਫਿਰ ਉਹਨੂੰ ਉਹ ਹੁੰਦਾ ਫਿਰ ਕਿੰਨੇ ਹਨਾ 10 ਦਿਨ ਉਹ ਰੋਟੀ ਵੀ ਦੇਣੀ ਹੁੰਦੀ ਆ ਸ਼ਾਮ ਨੂੰ ਹਨਾ, ਫਿਰ ਉਹ ਵੀ ਟਾਈਮ ਕੱਢਣਾ। ਉਹ ਫਿਰ ਉਹ ਲਾ ਉਹਨਾਂ ਨੇ ਲਈ, ਦਾਦੀ ਪੋਤੇ ਦੋਨਾਂ ਨੇ ਲਾਤੀ ਹਨਾ, ਪਰਮ ਤੇ ਪਰਮ ਦੀ ਦਾਦੀ ਨੇ ਲਾਤੀ। ਫਿਰ ਰੋਟੀ ਦੇਣ ਮੌਕੇ ਮੈਨੂੰ ਕਿਹਾ ਕਰਨ ਵੀ ਸਾਂਝੀ ਰੋਟੀ ਦੇ, ਰੋਟੀ ਦੇ। ਮੈਂ ਕਿਹਾ ਲਾਈ ਤੁਸੀਂ ਆ, ਰੋਟੀ ਮੈਂ ਦੇ ਕੇ ਆਵਾਂ ਵੀ ਤੁਸੀਂ ਉਹ ਦੇ ਕੇ ਆਓ ਹਨਾ।
ਤੇ ਕੋਈ ਕਿਹੜਾ ਦਿੰਦਾ ਭਾਈ, ਫੇਰ ਮੈਨੂੰ ਦੇ ਕੇ ਆਉਣੀ ਪਿਆ ਕਰੇ। ਫਿਰ ਮੈਂ ਇੰਨੀ ਕੁ ਪੰਜੀਰੀ ਬਣਾ ਲਈ ਸੀਗੀ, ਉਹ ਜਿਹੜੀ ਸੁੱਕੀ ਪੰਜੀਰੀ ਹੁੰਦੀ ਆ, ਸਾਂਝੀ ਦੀ ਪੰਜੀਰੀ। ਸਾਂਝੀ ਨਹੀਂ ਕਦੇ ਲਾਈ, ਪਰ ਸਾਂਝੀ ਦੀ ਪੰਜੀਰੀ ਬਹੁਤ ਖਾਧੀ ਆ। ਮੇਰੇ ਮੰਮੀ ਵੀ ਨਹੀਂ ਸੀ ਲਾਉਂਦੇ ਹੁੰਦੇ ਸਾਂਝੀ ਦਾ ਹਨਾ, ਪਰ ਸਾਂਝੀ ਦੀ ਪੰਜੀਰੀ ਬਹੁਤ ਖਾਧੀ ਆ। ਜਿਹੜੀ ਉਹ ਸੁੱਕੀ ਪੰਜੀਰੀ ਹੁੰਦੀ ਆ, ਮੂੰਹ 'ਚ ਪਾ ਕੇ ਉਹਨੂੰ ਕੀ ਕਹਿੰਦੇ, ਫੁੱਫੜ, ਉਹ ਜਦੋਂ ਮੂੰਹ 'ਚ ਆਟਾ ਪਾਉਣਾ ਨਾ, ਉਹ ਦੂਜੇ ਦੇ ਮੂੰਹ ਤੇ ਸਾਰਾ ਆਟਾ ਵੱਜਦਾ ਹਨਾ। ਤੇ ਪੰਜੀਰੀ ਬਹੁਤ ਖਾਧੀ, ਮੇਰੇ ਮੰਮੀ ਪੰਜੀਰੀ ਬਣਾ ਕੇ ਦੇ ਦਿੰਦੇ ਹੁੰਦੇ ਸਾਨੂੰ, ਤੇ ਉਹ ਨਹੀਂ ਸੀ ਕਰਦੇ, ਸਾਂਝੀ ਨਹੀਂ ਸੀ ਲਾਉਂਦੇ ਹੁੰਦੇ ਅਸੀਂ। ਓਹੋ। ਇਹ ਵੀ ਇੱਕ ਉਹ ਆ ਪੰਜਾਬ ਦੀ ਚੱਲੀ ਆਉਂਦੀ ਆ ਰੀਤ, ਵਧੀਆ ਊਂ ਤਾਂ, ਹੋਰ ਤਾਂ ਕੀ ਆ ਇੱਥੇ। ਉਹ ਸਾਂਝੀ ਦੇ ਗੀਤ ਗਾਉਂਦੇ ਹੁੰਦੇ ਸ਼ਾਮ ਨੂੰ ਬੱਚੇ ਇਕੱਠੇ ਹੋ ਕੇ ਹਨਾ, ਗਲੀ ਗੁਆਂਢ ਦੇ ਸਾਰੇ। ਹੁਣ ਤਾਂ ਹੋਊਗਾ ਤਾਂ ਸਹੀ, ਹੁਣ ਦੁਬਾਰਾ ਰਿਵਾਜ ਆ ਤਾਂ ਗਿਆ ਪਿੰਡਾਂ ਦੇ ਵਿੱਚ, ਬਾਕੀ ਪਤਾ ਨਹੀਂ ਹੈਗਾ। ਸਾਡੇ ਤਾਂ ਹੁਣ ਇੱਥੇ ਅਸੀਂ ਤਾਂ ਖੇਤ 'ਚ ਬੈਠੇ ਆ, ਆਪ ਨੂੰ ਇਹ ਨਹੀਂ ਪਤਾ। ਹੁਣ ਆ ਬੱਚਿਆਂ ਨੂੰ ਜੌਂ ਬੀਜਣ ਨੂੰ ਉੱਥੇ ਲੈ ਕੇ ਤਾਂ ਮੈਂ ਇਹਨਾਂ ਨੂੰ ਗਈ ਸੀ, ਇਹ ਖੜੇ ਆ ਉੱਥੇ, ਭੱਜੇ ਆਏ, ਇਹਨਾਂ ਨੂੰ ਇਹ ਨਹੀਂ ਪਤਾ ਹੈਗਾ। ਚਲੋ ਇਹ ਧਾਰਾਂ ਚੋਨੇ ਆ।